ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ Kulveer sadhra। ਦੋਸਤੋ, ਅੱਜ ਤੁਹਾਡੇ ਲਈ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਕਈ ਛੁੱਟੀਆਂ ਸੀਗੀਆਂ ਤੇ ਕਈ ਤਰ੍ਹਾਂ ਦੇ ਡਾਟੇ ਆ ਜਿਹੜੇ ਉਹ ਤੋਂ ਬਾਅਦ ਆਏ ਆ, ਤੇ ਤੁਸੀਂ ਮਾਰਕੀਟ ਦੇ ਉੱਪਰ ਹੁੰਦੇ ਵੀ ਦੇਖਿਆ ਤੇ ਤੁਸੀਂ ਥੱਲੇ ਜਾਂਦੇ ਵੀ ਦੇਖਿਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਾਣਕਾਰੀ ਦੇ ਦਾਂ, ਇਹ ਵੀਡੀਓ ਸਿਰਫ ਐਜੂਕੇਸ਼ਨ ਪਰਪਸ ਨਾਲ ਬਣਾਈ ਜਾ ਰਹੀ ਆ ਤੇ ਨਾ ਹੀ ਸਾਡਾ ਕੋਈ ਸ਼ੇਅਰ ਖਰੀਦ ਜਾਂ ਵੇਚ ਕਿਸੇ ਨਾਲ ਕੋਈ ਸੰਬੰਧ ਨਹੀਂ ਹੈ। ਵਿੱਚ ਦਿਖਾਈਆਂ ਜਾਣ ਵਾਲੀਆਂ ਕੰਪਨੀਆਂ ਸਿਰਫ ਔਰ ਸਿਰਫ ਤੁਹਾਨੂੰ ਐਜੂਕੇਸ਼ਨ ਪਰਪਸ ਲਈ ਹੀ ਦਿਖਾ ਰਹੇ ਹਾਂ। ਸੋ ਸ਼ੇਅਰ ਖਰੀਦਣਾ ਵੇਚਣਾ ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਦੋਸਤੋ, ਆ ਜਾਓ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਦੋਸਤੋ, ਇਹ ਹੈਗਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਸ਼ੇਅਰ ਦਿਖਾ ਰਿਹਾ, KAMDHENU, KAMDHENU ਸਰੀਆ T M T। ਤੇ ਦੋਸਤੋ, ਪਿਛਲੀਆਂ ਵੀਡੀਓ ਮੇਰੀ ਚੱਕ ਕੇ ਦੇਖ ਲਿਓ ਤੇ ਮੈਂ ਤੁਹਾਨੂੰ ਸਪੈਸ਼ਲ ਕਹਿ ਕੇ ਗਿਆ ਸੀਗਾ ਦੋਸਤੋ, ਇਸ ਇਸ ਸ਼ੇਅਰ ਦੇ ਉੱਪਰ ਤੁਸੀਂ ਨਿਗਾਹ ਬਣਾ ਕੇ ਰੱਖਣੀ ਆ, ਆਪਣੀ ਪੈਣੀ ਨਿਗਾਹ ਆਪਣੀ ਹਿੱਟ ਲਿਸਟ ਦੇ ਵਿੱਚ ਰੱਖਣਾ ਸ਼ੇਅਰ ਨੂੰ। ਤੇ ਦੋਸਤੋ, ਜਿਹੜੇ ਜਿਹੜੇ ਭਰਾ ਨੇ ਇਹ ਸ਼ੇਅਰ ਖਰੀਦਿਆ ਆ ਤੇ ਉਹਨੇ ਸਾਨੂੰ ਧੰਨਵਾਦ ਦੇ ਮੈਸੇਜ ਭੇਜਿਆ, ਤੇ ਜਿਹੜੇ ਜਿਹੜੇ ਭਰਾ ਮਿਸ ਹੋ ਗਏ ਆ, ਨਹੀਂ ਖਰੀਦ ਸਕੇ ਇਹਨੂੰ, ਤੇ ਤੁਹਾਨੂੰ ਹੁਣ ਇੱਕ ਹੋਰ ਸ਼ੇਅਰ ਲੱਗਾ ਦੱਸਣ, ਉਹਦੇ ਪਰ ਆਪਣੀ ਜਿਹੜੀ ਨਿਗਾਹ ਆ ਬਣਾ ਕੇ ਰੱਖਿਓ। ਜਦੋਂ ਤੱਕ ਸਾਨੂੰ ਕੁਝ ਦਿਖਦਾ ਨਹੀਂ ਨਾ, ਉਦੋਂ ਤੱਕ ਸਾਨੂੰ ਯਕੀਨ ਨਹੀਂ ਆਉਂਦਾ, ਕਿਉਂਕਿ ਇਹ ਕੰਪਨੀ ਬਹੁਤ ਲੰਮੇ ਸਮੇਂ ਤੋਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਇਹ ਸਿਰਫ ਨਾ ਹੈਗੀ ਆ ਨਹੀਂ ਹੈਗੀ, ਇਦਾਂ ਹੋ ਰਿਹਾ ਸੀਗਾ। ਤੇ ਮੈਂ ਤੁਹਾਨੂੰ ਦੱਸ ਕੇ ਵੀ ਗਿਆ ਸੀਗਾ ਭਾਈ ਇਹਦੇ ਪਰ ਆਪਣੀ ਨਜ਼ਰ ਬਣਾ ਲਿਓ। ਤੇ ਜਿਹੜੇ ਜਿਹੜੇ ਭਰਾਵਾਂ ਨੇ ਇਹਦੇ ਵਿੱਚ ਐਂਟਰੀ ਉਹ ਸਹੀ ਸਮੇਂ ਤੇ ਲੈ ਲਈ ਸੀਗੀ ਦੋਸਤੋ, ਅੱਜ ਇਸ ਸ਼ੇਅਰ ਨੇ ਸੌ ਰੁਪਏ ਦਾ ਮਾਰਜਨ ਦਿੱਤਾ। ਤੇ ਜਦੋਂ ਮੈਂ ਤੁਹਾਨੂੰ ਦੋਸਤੋ ਦੱਸ ਕੇ ਗਿਆ ਸੀਗਾ, ਇਸ ਸ਼ੇਅਰ ਦਾ ਪ੍ਰਾਈਸ ਸੀਗਾ ਦੋ ਸੌ ਪਚਵੰਜਾ ਔਰ ਸੱਠ ਦੇ ਵਿਚਾਲੇ। ਤੇ ਦੋਸਤੋ, ਅੱਜ ਤੁਸੀਂ ਚੈੱਕ ਕਰਕੇ ਦੇਖ ਲਓ, ਇਹ ਤਿੰਨ ਸੌ ਬਹੱਤਰ ਰੁਪਏ ਨੂੰ ਟੱਚ ਕਰ ਗਿਆ, ਤਿੰਨ ਸੌ ਬਹੱਤਰ ਰੁਪਏ ਨੂੰ, ਸੌ ਰੁਪਏ ਨੂੰ। ਆਹ ਦਿਨ ਦੇਖ ਲਓ, ਇੱਕ ਦੋ ਤਿੰਨ ਚਾਰ ਪੰਜ। ਮੈਂ ਇੱਥੇ ਵੀਡੀਓ ਬਣਾਈ ਸੀ ਦੋਸਤੋ ਜਿੱਦਣ ਆਹ ਲਾਲ ਕੈਂਡਲ, ਰੈੱਡ ਕੈਂਡਲ ਬਣ ਰਹੀ ਸੀਗੀ, ਤੇ ਤਰੀਕ ਨੋਟ ਕਰ ਲਿਓ। ਅੱਜ ਮੈਂ ਤੁਹਾਨੂੰ ਦੋਸਤੋ ਸ਼ੇਅਰ ਲੱਗਾ ਦੱਸਣ, ਜੇ ਇਹ ਸ਼ੇਅਰ ਮਿਸ ਹੋ ਗਿਆ ਤੇ ਹੁਣ ਉਸ ਸ਼ੇਅਰ ਤੇ ਨਿਗਾਹ ਬਣਾ ਕੇ ਰੱਖਿਓ। ਤੇ ਆਓ ਹੁਣ ਆਪਣਾ ਅਗਲੀ ਗੱਲਬਾਤ ਸ਼ੁਰੂ ਕਰੀਏ ਦੋਸਤੋ। ਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਵਿਪਰੋ ਵਾਲਿਆਂ ਦੇ। ਤੇ ਵਿਪਰੋ ਵਾਲਿਆਂ ਨੇ ਵੀ ਬਹੁਤ ਤੁਸੀਂ ਸੁਨੇਹੇ ਭੇਜਿਆ ਦੋਸਤੋ, ਕਹਿੰਦੇ ਬਾਈ ਧੰਨਵਾਦ ਆ ਤੇਰਾ। ਦੋਸਤੋ, ਧੰਨਵਾਦ ਤੁਹਾਡਾ ਨਹੀਂ ਆ, ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਕਈ ਚੀਜ਼ਾਂ ਐਸੀਆਂ ਹੁੰਦੀਆਂ ਜਿਹੜੀਆਂ ਸਾਨੂੰ ਜਦੋਂ ਨਾ ਵੱਡੀ ਰੈਲੀ ਆ ਜਾਂਦੀ ਆ ਸਿਰਫ ਤੁਹਾਨੂੰ ਉਸ ਵੇਲੇ ਦਿਖਦੀਆਂ। ਤੇ ਪਰ ਮੇਰੀ ਆਦਤ ਆ ਮਾਰਕੀਟ ਨੂੰ ਹੋਰ ਨਜ਼ਰੀਏ ਨਾਲ ਦੇਖਣ ਦੀ, ਮੈਂ ਉਹ ਚੀਜ਼ ਲੱਭਦਾ ਹੁੰਦਾ ਜਿਹੜੀ ਕਿ ਹਿਸਾਬ ਦੇ ਨਾਲ ਚੱਲ ਰਹੀ ਹੋਵੇ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪ੍ਰੋਫਿਟ ਦੇ ਜਾਏ, ਤੁਹਾਨੂੰ ਤੁਹਾਡਾ ਕੋਈ ਫਾਇਦਾ ਹੋ ਜਾਏ, ਤੁਹਾਨੂੰ ਲੱਗੇ ਯਾਰ ਵੀ ਆਪਾਂ ਸ਼ੇਅਰ ਮਾਰਕੀਟ 'ਚ ਆਏ ਆ ਨਾ ਤੇ ਇਹਦੇ ਵਿੱਚ ਪੈਸੇ ਹੈਗੇ ਆ। ਇਹ ਸੱਚ ਆ। ਸੱਚ ਕਿਵੇਂ ਆ, ਤੁਸੀਂ ਆ ਆਪਣੇ ਅੱਖਾਂ ਨਾਲ ਦੋਸਤੋ ਦੇਖ ਲਓ। ਇਸ ਤੋਂ ਬਾਅਦ ਜੇਕਰ ਵਿਪਰੋ ਦੀ ਗੱਲ ਕਰੀਏ, ਵਿਪਰੋ ਦੋਸਤੋ ਬਹੁਤ ਵਧੀਆ ਚੀਜ਼ ਆ, ਬੈਠੇ ਰਹੋ ਦੋਸਤੋ ਨਜ਼ਾਰੇ ਨਾਲ। ਤੇ ਆ KAMDHENU ਸਰੀਆ ਆ, ਤੇ ਹੁਣ ਦੇਖ ਲਓ ਜਿਹੜਾ ਐਡਾ ਵੱਡਾ ਇਹ ਪ੍ਰੋਫਿਟ ਮਾਰਜਨ ਹੋਵੇਗਾ ਨਹੀਂ ਹੋਵੇਗਾ, ਉਹ ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਅੱਜ ਬਾਈ ਤੁਹਾਨੂੰ ਲਾਲ ਚੋਂ ਆਪਾਂ ਹਰਿਆਂ ਚ ਕਰਤਾ ਤੇ ਆਪਣੀ ਜ਼ਿੰਮੇਵਾਰੀ ਆਪਾਂ ਪੂਰੀ ਕਰ ਦਿੱਤੀ ਆ ਦੋਸਤੋ। ਦੋਸਤੋ, ਇਸ ਤੋਂ ਬਾਅਦ ਹੈਗਾ ਜੀ ਜੀਐਨਏ। ਜੀਐਨਏ ਵੀ ਮੈਂ ਤੁਹਾਨੂੰ ਕਿਹਾ ਸੀਗਾ ਵੀ ਆਪਣੀ ਰਡਾਰ ਦੇ ਉੱਪਰ ਰੱਖਿਓ। ਜਿੱਦਣ ਮੈਂ ਦੱਸ ਕੇ ਗਿਆ ਸੀਗਾ ਦੋਸਤੋ, ਚਾਰ ਸੌ ਵੀਹ ਰੁਪਏ ਦੇ ਲਾਗੇ ਛਾਗੇ ਸੀਗਾ ਤੇ ਅੱਜ ਇਹ ਸ਼ੇਅਰ ਖੁੱਲਿਆ ਦੋਸਤੋ ਬਹੁਤ ਉੱਪਰੋਂ ਜਾ ਕੇ ਆ ਤੇ ਚਾਰ ਸੌ ਸੱਤਰ ਚੌਂਹਠ ਪੈਂਹਠ ਰੁਪਏ ਦੇ ਲਾਗੇ ਛਾਗੇ ਆ। ਤੁਸੀਂ ਕੈਂਡਲ ਦੇਖ ਸਕਦੇ ਆ ਜਿਹੜਾ ਕਿ ਇਹ ਪ੍ਰੋਫਿਟ ਬੁਕਿੰਗ ਹੋਇਆ ਜਾਂ ਮਾਰਕੀਟ ਨੇ ਅੱਜ ਇਹਦਾ ਸਾਥ ਨਹੀਂ ਦਿੱਤਾ ਕਿਉਂਕਿ ਉੱਪਰੋਂ ਬਹੁਤ ਖੁੱਲਿਆ। ਸੋ ਇਹ ਜਿਹੜੀਆਂ ਕੰਪਨੀਆਂ ਦੋਸਤੋ ਮੈਂ ਤੁਹਾਨੂੰ ਦੱਸਦਾ ਹੁੰਨਾ, ਇਹ ਬਹੁਤ ਯਾਨੀ ਕਿ ਲੰਮੀ ਚੌੜੀ ਰਿਸਰਚ ਤੋਂ ਬਾਅਦ ਹੀ ਤੁਹਾਡੇ ਸਾਹਮਣੇ ਲੈ ਕੇ ਆਨੇ ਆ। ਸੋ ਤਾਂ ਹੀ ਆਪਣਾ ਕਹਿਣਾ ਹੁੰਦਾ ਦੋਸਤੋ, ਸਾਨੂੰ ਸਾਰੀ ਮਾਰਕੀਟ ਤੋਂ ਅਸੀਂ ਕੁਝ ਨਹੀਂ ਲੈਣੇ, ਸਾਰੀ ਮਾਰਕੀਟ ਤੋਂ ਅਸੀਂ ਅੰਬ ਨਹੀਂ ਲੈਣੇ ਹੈਗੇ। ਅਸੀਂ ਤਾਂ ਸਿਰਫ ਆਪਣਾ ਪੋਰਟਫੋਲੀਓ ਔਰ ਆਪਣੇ ਪੈਸੇ ਦੇਖਣੇ ਆ ਵੀ ਸੇਫ ਜਗ੍ਹਾ ਹੈਗੇ ਆ ਭਾਈ। ਉਹ ਲੰਮੇ ਸਮੇਂ ਲਈ ਜੇਕਰ ਅਸੀਂ ਬੈਠੇ ਹੋਏ ਆ ਤੇ ਸਾਨੂੰ ਇਹਦੇ ਵਿੱਚੋਂ ਕੋਈ ਪ੍ਰੋਫਿਟ ਹੋ ਜਾਏਗਾ। ਇਸ ਕੰਪਨੀ ਨੂੰ ਮੈਂ ਤੁਹਾਨੂੰ ਅੱਜ ਦੋਸਤੋ ਫਿਰ ਦੱਸ ਚੱਲਿਆ। ਤੇ ਆਹ ਦੋਸਤੋ ਟੀ ਵੀ ਐਸ ਇਲੈਕਟਰਾ, ਠੀਕ ਆ, ਤੁਹਾਡਾ ਭਾਈ ਫੰਡਾਮੈਂਟਲ ਕੁਝ ਵੀ ਕਹਿੰਦਾ ਹੋਵੇ, ਇਹ ਪ੍ਰੋਫਿਟ ਚਾਹੇ ਲਾਸ ਚਾਹੇ ਕੁਝ ਵੀ ਆ। ਤੇ ਦੋਸਤੋ ਜਿੱਦਣ ਇਹ ਸ਼ੇਅਰ ਨੇ ਦੌੜਨਾ ਹੈ ਨਾ, ਤੁਹਾਨੂੰ ਇਹ ਵੀ ਦੱਸ ਦਿੰਨਾ, ਤੁਸੀਂ ਤੁਹਾਨੂੰ ਹੱਥ ਏਦਾਂ ਲਾਣ ਨਹੀਂ ਦੇਣਾ ਸ਼ੇਅਰ ਨੇ, ਕਿਉਂਕਿ ਕੰਪਨੀ ਹੈ ਜਿਹੜੀ ਉਹ ਤੁਸੀਂ ਆਪ ਨੋਟ ਕਰ ਲੈਣੀ ਆ। ਟੀ ਵੀ ਐਸ ਇਲੈਕਟਰਾ ਤੇ ਜਿਹੜੇ ਭਰਾਵਾਂ ਨੇ ਐਂਟਰੀ ਲਈ ਹੋਈ ਆ ਬਹੁਤ ਵਧੀਆ, ਜਿਹੜੇ ਲੈਣਗੇ ਉਹ ਵੀ ਬਹੁਤ ਵਧੀਆ ਤੇ ਲੰਮੇ ਸਮੇਂ ਲਈ ਬੈਠਣਗੇ ਉਹ ਜ਼ਿਆਦਾ ਵਧੀਆ ਹੈ। ਤੇ ਬਾਕੀ ਦੋਸਤੋ ਤੁਹਾਡੀ ਆਪਣੀ ਮਰਜ਼ੀ ਆ, ਅਸੀਂ ਸਾਡਾ ਸਿਰਫ ਤੁਹਾਨੂੰ ਐਜੂਕੇਸ਼ਨ ਪਰਪਸ ਲਈ ਆ, ਨਾ ਹੀ ਅਸੀਂ ਕਿਸੇ ਨੂੰ ਰਿਕਮੈਂਡ ਕਰਦੇ ਆ ਤੇ ਨਾ ਹੀ ਤੁਹਾਨੂੰ ਅਸੀਂ ਕਹਿੰਦੇ ਆ ਵੇਚੋ ਤੇ ਨਾ ਹੀ ਅਸੀਂ ਕਹਿੰਦੇ ਆ ਖਰੀਦੋ। ਤੇ ਦੋਸਤੋ ਹੁਣ ਇਸ ਤੋਂ ਅਗਲੀ ਗੱਲਬਾਤ ਆ ਜਾਂਦੀ ਹੈ ਜੀ ਜਮਨਾ ਆਟੋ ਦੀ। ਆਹ ਜਮਨਾ ਆਟੋ ਆ ਦੋਸਤੋ, ਠੀਕ ਹੈ ਜੀ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਇਹ। ਤੇ ਹੁਣ ਮੈਂ ਤੁਹਾਨੂੰ ਇੱਕ ਦੋ ਸ਼ੇਅਰ ਜਿਹੜੇ ਆ ਹੋਰ ਮੈਂ ਦੱਸ ਦਿਖਾਲਣ ਲੱਗਾ। ਤੇ ਜਿਹੜਾ ਗਾਇਤਰੀ ਪ੍ਰੋਜੈਕਟ ਬਾਰੇ ਵੀ ਦੱਸਿਆ ਸੀਗਾ, ਉਹ ਸ਼ੇਅਰ ਦਾ ਕੀਮਤ ਸੀ ਉਸ ਵੇਲੇ ਸਿਰਫ ਪੰਜ ਰੁਪਏ ਤੇ ਅੱਜ ਉਹਨੂੰ ਜਾ ਕੇ ਚੈੱਕ ਕਰਿਓ, ਕਿਉਂਕਿ ਦੋਸਤੋ ਅਸੀਂ ਸਾਰੀ ਮਾਰਕੀਟ ਤੋਂ ਅਸੀਂ ਕੀ ਲੈਣਾ ਦੋਸਤੋ, ਜੇਕਰ ਆਪਾਂ ਇੱਕ ਜਗ੍ਹਾ ਟਿਕ ਕੇ ਨਾ ਬੈਠੇ ਤੇ ਸਾਡਾ ਕੁਝ ਨਹੀਂ ਬਣਨਾ ਦੋਸਤੋ, ਕੁਝ ਵੀ ਨਹੀਂ ਬਣਨਾ। ਤੁਹਾਨੂੰ ਰਾਜ ਗਲੋ ਬਾਇਰ ਦੱਸਿਆ ਸੀਗਾ ਤੇ ਜਿੱਦਣ ਮੈਂ ਦੋਸਤੋ ਤੁਹਾਨੂੰ ਦੱਸ ਕੇ ਗਿਆ ਸੀਗਾ ਇਸ ਬਾਟਮ ਤੇ ਸੀਗਾ, ਸ਼ੇਅਰ ਨੇ ਪ੍ਰੋਫਿਟ ਦੇਖ ਲਓ ਇੱਕ ਦੋ ਤਿੰਨ ਚਾਰ ਵਾਰ ਪ੍ਰੋਫਿਟ ਦੇ ਦਿੱਤਾ ਉਸ ਉਦਣ ਦਾ। ਤੇ ਹੁਣ ਤੁਸੀਂ ਇਹ ਦੱਸੋ, ਤੁਹਾਨੂੰ ਇੱਕ ਹੋਰ ਮੈਂ ਦੱਸਾਂ, ਇੱਕ ਤੁਹਾਨੂੰ ਸੋਲਾਰਾ ਸੀਗਾ, ਸੋਲਾਰਾ ਵੀ ਦੱਸ ਕੇ ਗਿਆ ਸੀ। ਸੋ ਦੋਸਤੋ ਇਹ ਚੈੱਕ ਕਰਿਓ। ਤੇ ਹੁਣ ਮੈਂ ਤੁਹਾਨੂੰ ਆਰਤੀ ਇੰਡਸਟਰੀ ਵੀ ਦਿਖਾ ਦਿੰਦਾ, ਕਿਉਂਕਿ ਆਪਾਂ ਇਹਨੂੰ ਵੀ ਬਹੁਤ ਵਾਰੀ ਕਵਰ ਕੀਤਾ, ਐਲਨ ਕਿਟ ਨੂੰ ਵੀ ਬਹੁਤ ਵਾਰੀ ਕਵਰ ਕੀਤਾ। ਸੋ ਦੋਸਤੋ ਤੁਸੀਂ ਆਹ ਨੋਟ ਕਰ ਲਿਓ ਜੀ। ਤੇ ਹੁਣ ਜਿਹੜੇ ਦੋਸਤ ਆ ਹਜੇ ਵੀ ਕਹਿ ਰਹੇ ਨੇ ਕਿ ਹਾਂ ਬਈ ਵੀ ਸਾਡਾ ਪ੍ਰੋਫਿਟ ਨਹੀਂ ਬਣਿਆ, ਸੋ ਦੋਸਤੋ ਤੁਸੀਂ ਆਪਣੀਆਂ ਗਲਤੀਆਂ ਨੂੰ ਸੁਧਾਰੋ ਤਾਂ ਤੁਹਾਡਾ ਪ੍ਰੋਫਿਟ ਬਣੇਗਾ। ਇਸ ਵੇਲੇ ਜਿਹੜਾ ਕੀ ਆ ਨਾ, ਜੇ ਜੇ ਮੰਨ ਮੰਨ ਲਓ ਵੀ ਸ਼ੇਅਰ ਮਾਰਕੀਟ ਦੇ ਵਿੱਚ ਸੌ ਬੰਦਾ ਕੰਮ ਕਰਦਾ ਹੈ ਤੇ ਅੱਜ ਦੀ ਤਰੀਕ ਦੇ ਵਿੱਚ ਇਹਨਾਂ ਥੋੜੇ ਦਿਨਾਂ ਦੇ ਵਿੱਚ ਅੱਸੀ ਬੰਦਿਆਂ ਨੂੰ ਪ੍ਰੋਫਿਟ ਹੋਇਆ ਤੇ ਵੀਹ ਬੰਦੇ ਜਿਹੜੇ ਰਹੇ ਹੋਊਗੇ ਉਹ ਆਪਣੀ ਗਲਤੀ ਕਾਰਨ ਰਹੇ ਹੋਊਗੇ। ਤੇ ਦੋਸਤੋ ਪੀ ਐਨ ਬੀ ਗਿਲਟ ਤੁਹਾਨੂੰ ਦੱਸ ਕੇ ਗਿਆ ਹੋਇਆ ਮੈਂ, ਕਈ ਦਿਨ ਹੋ ਗਏ, ਤੇ ਸ਼ੇਅਰ ਨੇ ਜਿਹੜੀ ਕੀ ਆ ਆਪਣੀ ਰਫਤਾਰ ਫੜਨੀ ਆ। ਤੇ ਤੁਸੀਂ ਗੱਲ ਕੀ ਆ ਵੀ ਬਸ ਟਿਕ ਕੇ ਬੈਠਣਾ ਆ, ਤੁਸੀਂ ਥੱਲੇ ਚਲ ਗਿਆ ਉੱਪਰ ਚਲ ਗਿਆ ਉਹ ਮੈਟਰ ਕਰਦਾ ਉਹਨਾਂ ਬੰਦਿਆਂ ਲਈ ਜਿਹੜੇ ਟ੍ਰੇਡਿੰਗ ਲਈ ਆਉਂਦੇ ਆ। ਸੋ ਸਾਡਾ ਵਿਸ਼ਵਾਸ ਮਾਰਕੀਟ ਦੇ ਵਿੱਚ ਕਦੋਂ ਬਣੇਗਾ? ਉਦੋਂ ਬਣੇਗਾ ਜਦੋਂ ਸਾਡੇ ਪੋਰਟਫੋਲੀਓ ਹਰੇ ਹੋਣਗੇ, ਚਾਹੇ ਥੱਲੇ ਆ ਜਾਣ ਉੱਪਰ ਆ ਜਾਣ।
ਸੋ ਕਿਸੇ ਤੋਂ ਵੀ ਦੋਸਤੋ ਪੈਸੇ ਫੜ ਕੇ ਮਾਰਕੀਟ ਦੇ ਵਿੱਚ ਕੰਮ ਨਾ ਕਰਿਓ ਤੇ ਤੁਸੀਂ ਜਿੰਨੇ ਚਾਹੇ ਥੋੜੇ ਪੈਸਿਆਂ ਨਾਲ ਕਰੋ, ਆਪਣਿਆਂ ਨਾਲ ਥੋੜ੍ਹਿਆਂ ਪੈਸਿਆਂ ਨਾਲ ਕਰਕੇ ਲੰਮੇ ਸਮੇਂ ਲਈ ਟਿਕੋ ਤਾਂ ਜੋ ਤੁਸੀਂ ਵਧੀਆ ਪ੍ਰੋਫਿਟ ਬਣਾ ਸਕੋ। ਸੋ ਦੋਸਤੋ, ਇਹ ਹੈਗਾ ਜੀ ਗੁਲਫ ਪੈਟਰੋ, ਤੇ ਗੁਲਫ ਜਿਹੜਾ ਪੈਟਰੋ ਆ ਇਹ ਵੀ ਤੁਹਾਨੂੰ ਮੈਂ ਦੱਸਿਆ ਸੀਗਾ, ਟਰਾਈ ਮਾਰ ਲਿਓ ਜੀ। ਤੇ ਦੋਸਤੋ ਹੁਣ ਕ੍ਰੰਪਟਨ ਮੋਟਰ ਦੀ ਵੀ ਦੇਖ ਲੈਂਦੇ ਆ। ਕ੍ਰੰਪਟਨ ਮੋਟਰ ਹੋ ਗਿਆ ਇਹ, ਜਿਹੜੇ ਤੁਹਾਨੂੰ ਹੋਰ ਮੈਂ ਸ਼ੇਅਰ ਦੱਸਦਾ, ਇਹ ਸ਼ੇਅਰ ਦੋਸਤੋ ਐਵੇਂ ਆ ਵੀ ਤੁਮੇ ਇਹਦੇ ਵਿੱਚ ਮੈਂ ਤੁਹਾਨੂੰ ਖਾਮੀ ਵੀ ਦੱਸੀ ਸੀ ਇਸ ਕੰਪਨੀ ਦੇ ਵਿੱਚ ਕਿ ਪਬਲਿਕ ਦੀ ਜਿਹੜੀ ਹੋਲਡਿੰਗ ਆ ਜ਼ਿਆਦਾ ਆ ਤੇ ਬਾਕੀ ਜਿਹੜੇ ਪ੍ਰਮੋਟਰ ਆ ਉਹ ਘੱਟ ਆ, ਜਿਹੜੀ ਫੋਰਨਰ ਆ ਉਹਨਾਂ ਦੀ ਜ਼ਿਆਦਾ ਖਰੀਦ ਆ ਇਹਦੇ ਵਿੱਚ। ਸੋ ਇਹ ਕ੍ਰੰਪਟਨ ਮੋਟਰ ਤੁਹਾਨੂੰ ਤੁਸੀਂ ਇਹਨੂੰ ਵੀ ਚੈੱਕ ਕਰਨਾ ਆਪਣੇ, ਕਿਉਂਕਿ ਇਲੈਕਟ੍ਰੀਕਲ ਆ, ਮੋਟਰਾਂ ਬਿਜਲੀ ਇਹ ਕੰਮ ਚੱਲੀ ਜਾਣੇ ਆ। ਕੰਪਨੀ ਦਾ ਪ੍ਰੋਡਕਟ ਜੇ ਵਧੀਆ ਹੋਵੇ, ਮੈਨੂੰ ਤਾਂ ਇਹ ਵਿਸ਼ਵਾਸ ਆ ਵੀ ਇਸ ਸ਼ੇਅਰ ਨੇ ਤੁਹਾਨੂੰ ਵਧੀਆ ਪ੍ਰੋਫਿਟ ਦੇ ਕੇ ਜਾਣਾ। ਤੁਸੀਂ ਆਪੇ ਨੋਟ ਕਰ ਲਿਆ ਕਰੋ, ਕਿਉਂਕਿ ਆਪਣੇ ਕੋਲ ਕੰਪਨੀਆਂ ਦੋਸਤੋ ਰਿਸਰਚ ਦੇ ਵਿੱਚ ਬਹੁਤ ਜ਼ਿਆਦਾ ਪਈਆਂ ਹੁੰਦੀਆਂ ਤੇ ਉਹਨਾਂ ਵਿੱਚੋਂ ਕੋਸ਼ਿਸ਼ ਕਰਦਾ ਹੁੰਦਾ ਕਿ ਜਿਹੜੀਆਂ ਚੱਲਣ ਵਾਲੀਆਂ ਜਾਂ ਚੱਲ ਸਕਦੀਆਂ ਆ। ਤੇ ਡੀ ਸੀ ਡਬਲਯੂ ਨੂੰ ਤੁਸੀਂ ਆਪਣੀ ਰਡਾਰ ਤੇ ਰੱਖਣਾ। ਇਹ ਮੈਂ ਤੁਹਾਨੂੰ ਤਕਰੀਬਨ ਪੰਜ ਛੇ ਦਿਨ ਤੋਂ ਦੋਸਤੋ ਕਹਿ ਰਿਹਾ ਲਗਾਤਾਰ, ਆ ਦੇਖ ਲਓ, ਤੇ ਇਹਨੂੰ ਵੀ ਵਧੀਆ ਪ੍ਰੋਫਿਟ ਦੇ ਕੇ ਗਈ ਆ। ਇੱਕ ਹੋਰ ਦੱਸ ਕੇ ਜਾਨਾ, ਆਹ ਹੈਗਾ ਦੋਸਤੋ ਪਲਾਜ਼ਾ ਕੇਬਲ। ਪਲਾਜ਼ਾ ਕੇਬਲ ਆ ਇਹ, ਮੈਂ ਤੁਹਾਨੂੰ ਅੱਗੇ ਵੀ ਦੋਸਤੋ ਦੱਸ ਕੇ ਗਿਆ, ਨੋਟ ਕਰ ਲਿਓ ਜੀ। ਇਹ ਪਲਾਜ਼ਾ ਕੇਬਲ, ਇਹਨੂੰ ਆਪਣੇ ਨਾ ਪੂਰੇ ਜਿਹੜਾ ਕਹਿ ਲਿਓ ਕਿ ਥੋੜਾ ਬਹੁਤਾ ਪੈਸੇ ਪਾ ਕੇ ਨਾ ਇਹਦੇ ਵਿੱਚ ਛੱਡ ਦਿਓ ਇਹਨੂੰ ਤੇ ਪਾਇਓ ਆਪਣੇ ਹਿਸਾਬ ਨਾਲ, ਤੇ ਕਿਉਂਕਿ ਕੰਪਨੀ ਹੈ ਜਿਹੜੀ ਚਾਰ ਸੌ ਚਾਰ ਸੌ ਚੁਤਾਲੀ ਕਰੋੜ ਦੀ ਆ। ਤੇ ਬਾਕੀ ਇਸ ਵਾਰ ਕੰਪਨੀ ਦਾ ਹੁਣ ਜਿਹੜਾ ਕੀ ਆ ਰਿਜ਼ਲਟ ਆਵੇਗਾ ਕੁਆਟਰਲੀ, ਉਹ ਤੋਂ ਬਾਅਦ ਪਤਾ ਲੱਗੇਗਾ ਕੀ ਇਹਦੀ ਪਰਫਾਰਮੈਂਸ ਆ। ਸੋ ਹੈਗੀ ਤਾਂ ਕੰਪਨੀ ਪ੍ਰੋਫਿਟ ਦੇ ਵਿੱਚ ਆ। ਤੇ ਬਾਕੀ ਤੁਸੀਂ ਇਹਨੂੰ ਪਲਾਜ਼ਾ ਕੇਬਲ ਨੂੰ ਇਸ ਵੇਲੇ ਇਹ ਨੜਿਨਵੇਂ ਸੌ ਨੜਿਨਵੇਂ ਜਾਂ ਨੜਿਨਵੇਂ ਰੁਪਏ ਦਾ ਸ਼ੇਅਰ ਆ, ਤੇ ਤੁਸੀਂ ਇਹ ਸ਼ੇਅਰ ਲੈ ਕੇ ਲੰਮੇ ਸਮੇਂ ਲਈ ਰੱਖਣੇ ਆ ਤਾਂ ਜੋ ਤੁਹਾਨੂੰ ਉਹਦੇ ਚਾਰ ਪੈਸੇ ਜੁੜ ਜਾਣ। ਤੋਂ ਤੁਹਾਨੂੰ ਥੋੜੇ ਦਿਨ ਪਹਿਲਾਂ ਐਲਨ ਕਿਟ ਦੱਸ ਕੇ ਗਿਆ ਸੀਗਾ। ਆਹ ਲਓ ਜੀ Alan kit, A L A N K I T, ਠੀਕ ਹੈ ਜੀ। ਐਲਨ ਕਿਟ ਕਿੱਥੇ ਦੱਸਿਆ ਸੀਗਾ ਮੈਂ ਤੁਹਾਨੂੰ? ਇੱਥੇ ਹੀ ਦੱਸਿਆ ਸੀਗਾ ਜਦੋਂ ਇੱਥੇ ਇਹ ਰੈੱਡ ਕੈਂਡਲਾਂ ਬਣਾ ਰਿਹਾ ਸੀਗਾ। ਯਾਨੀ ਕਿ ਆਪਾਂ ਪੂਰੀ ਕੋਸ਼ਿਸ਼ ਕਰੀਦੀ ਆ ਕਿ ਤੁਹਾਨੂੰ ਸਹੀ ਤੇ ਸਹੀ ਜਾਣਕਾਰੀ ਮਿਲੇ, ਨਾ ਕਿ ਤੁਹਾਨੂੰ ਆਪਾਂ ਹੋਰ ਜਾ ਕੇ ਕੋਈ ਹੋਰ ਐਰਾ ਵਗੈਰਾ ਗੱਲਾਂ ਕਰਕੇ ਤੁਹਾਡਾ ਮਨ ਪਰਚਾਈਏ। ਬੀ ਪੀ ਐਲ ਇਹ ਸ਼ੇਅਰ ਮੈਂ ਤੁਹਾਨੂੰ ਦੱਸ ਕੇ ਗਿਆ ਸੀਗਾ ਦੋਸਤੋ, ਇਹ ਵੀ ਦੇਖ ਲਓ। ਤੇ ਆ ਆਹ ਸ਼ੇਅਰ ਦੀ ਆਪਣੇ ਇਹਦੀ ਰਫਤਾਰ ਦੇਖ ਲਓ, ਤੇ ਇਹਦੇ ਵਿੱਚ ਕੁਆਂਟੀਟੀ ਸੀਗੀ ਜਿਹੜੀ ਉਹ ਬਾਰਾਂ ਸੌ ਦੀ ਸੀ। ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਕੁਆਂਟੀਟੀ ਜ਼ਿਆਦਾ ਆ, ਜਿੱਦਣ ਇਹਦੀ ਕੁਆਂਟੀਟੀ ਖੁੱਲੂਗੀ, ਕਿਉਂਕਿ ਇਹ ਬਲਕ ਦੇ ਵਿੱਚ ਆ। ਤੇ ਇਸ ਵੇਲੇ ਹੁਣ ਇਹ ਤੁਸੀਂ ਆ ਸ਼ੇਅਰ ਦਾ ਸ਼ੇਅਰ ਦੀ ਰਫਤਾਰ ਦੇਖ ਲਓ। ਪਰ ਤੁਹਾਨੂੰ ਦੋਸਤੋ ਉਸ ਵੇਲੇ ਚੀਜ਼ਾਂ ਦੇਖਣੀਆਂ ਜਦੋਂ ਇਹਨੀ ਹਰੀਆਂ ਕੈਂਡਲਾਂ ਪਹਾੜ ਜਿੱਡੀਆਂ ਬਣਾ ਦੇਣੀਆਂ, ਤੇ ਸਾਨੂੰ ਉਦੋਂ ਦਿਖਦੀਆਂ ਜੀ ਲਾਲ ਕੈਂਡਲਾਂ ਖੂਹ ਦੇ ਵਿੱਚ ਬੜੀਆਂ ਹੁੰਦੀਆਂ। ਤੇ ਅਤੁਲ ਆਟੋ, ਕਿਉਂਕਿ ਆਟੋ ਆ ਜਿਹੜੇ ਨਾ ਆਪਣੇ ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਇਲੈਕਟ੍ਰੀਕਲ ਵੀ ਹੋ ਗਏ, ਕਿੰਨੇ ਤਰ੍ਹਾਂ ਦੇ ਆਟੋ ਆ ਸਾਰੇ। ਅਤੁਲ ਆਟੋ ਨੂੰ ਇਹਨੂੰ ਐਡ ਕਰਨਾ ਤੇ ਇਸ ਸ਼ੇਅਰ ਨੂੰ ਤੁਸੀਂ ਵਾਚ ਕਰਨਾ ਔਰ ਆਪਣੀ ਸਟੱਡੀ ਦੀ ਲਿਸਟ ਦੇ ਵਿੱਚ ਐਡ ਕਰ ਲੈਣਾ। ਹੋ ਸਕਦਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ਼ੇਅਰ ਆ ਜਿਹੜਾ ਵਧੀਆ ਦਮ ਦਿਖਾਵੇ, ਵਧੀਆ ਮਤਲਬ ਜਿਹੜੀ ਕਿ ਜਿੱਦਾਂ ਵੱਡੀਆਂ ਵੱਡੀਆਂ ਕੰਪਨੀਆਂ, ਸੋ ਇਦਾਂ ਦਾ ਮਲਟੀ ਬੈਗਰ ਵੀ ਬਣ ਸਕਦਾ ਹੈ ਜੀ। ਦੋਸਤ ਮੈਨੂੰ ਇਹ ਕਹਿੰਦੇ ਆ ਭਈ ਲੰਮੇ ਸਮੇਂ ਲਈ।
ਲੰਮੇ ਸਮੇਂ ਦੇ ਦੋਸਤੋ ਅਪੋਲੋ ਟਾਇਰ, ਜੇਕੇ ਟਾਇਰ, ਸੀਐਟ ਦਾ ਟਾਇਰ ਤੇ ਜਿਹੜਾ ਕੀ ਆ ਇਹ ਅਗਲੇ ਐਮ ਆਰ ਐਫ ਬਣ ਸਕਦੇ ਆ। ਤੁਹਾਨੂੰ ਮੈਂ ਦੱਸ ਦਿੰਨਾ, ਜੇਕਰ ਤੁਸੀਂ ਇਹਨੂੰ ਲੰਮੇ ਵਿਜ਼ਨ ਤੇ ਦੇਖੋਗੇ ਤੇ ਕਿਸੇ ਨੇ ਸੋਚਿਆ ਸੀਗਾ ਵੀ ਐਮ ਆਰ ਐਫ ਇਸ ਵੇਲੇ ਇੱਕ ਲੱਖ ਪੰਦਰਾਂ ਅਠਾਰਾਂ ਹਜ਼ਾਰ ਨੂੰ ਸ਼ੇਅਰ ਆ ਉਹਦਾ, ਤੇ ਜਿਹੜੇ ਕਿ ਕੋਈ ਮਾੜਾ ਧੀੜਾ ਬੰਦਾ ਉਹਦਾ ਸ਼ੇਅਰ ਖਰੀਦ ਵੀ ਨਹੀਂ ਸਕਦਾ, ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਇੱਕ ਸ਼ੇਅਰ ਆ। ਸੋ ਦੋਸਤੋ ਉਹੀ ਸ਼ੇਅਰ ਘੱਟੋ ਘੱਟ ਨਾ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਅੱਠ ਜਾਂ ਦਸ ਦੇ ਲਾਗੇ ਛਾਗੇ ਸੌਆਂ ਦੇ ਵਿੱਚ ਸੀਗਾ, ਸਿਰਫ ਸੌਆਂ ਦੇ ਵਿੱਚ। ਸੋ ਜਿਹੜੇ ਬੰਦੇ ਨੇ ਉਸ ਸਮੇਂ ਮੰਨ ਲਓ ਅਸੀਂ ਵੀ ਟਰੱਕ ਲਿਆ ਹੋਊਗਾ ਜਾਂ ਅਸੀਂ ਸਾਈਕਲ ਟਰੈਕਟਰ ਲਿਆ, ਕੁਛ ਵੀ ਲਿਆ, ਤੇ ਜੇਕਰ ਆਪਾਂ ਉਹ ਚੀਜ਼ ਨਾ ਲੈ ਕੇ ਅਸੀਂ ਹਜ਼ਾਰ ਉਹਦਾ ਸ਼ੇਅਰ ਲਿਆ ਵਾ ਹੁੰਦਾ, ਉਹ ਇੱਕ ਹਜ਼ਾਰ ਸ਼ੇਅਰ ਨੂੰ ਗਿਣਤੀ ਮਾਰ ਕੇ ਦੇਖ ਲਿਓ, ਤੇ ਉਹ ਸਾਡਾ ਜਿਹੜਾ ਲਿਆ ਹੋਇਆ ਟਰੱਕ ਆ ਜਾਂ ਲਈ ਹੋਈ ਚੀਜ਼ ਆ, ਤੇ ਉਹ ਤਾਂ ਦੋਸਤੋ ਮਗਰੋਂ ਹਜ਼ਾਰਾਂ 'ਚ ਵੀ ਕੀ ਆ, ਕਿਉਂਕਿ ਪੁਰਾਣੀ ਹੋ ਕੇ, ਪਰ ਇਹ ਸ਼ੇਅਰ ਪੁਰਾਣੇ ਹੋ ਕੇ ਸੋਨੇ ਤੋਂ ਵੀ ਮਹਿੰਗੇ ਹੋ ਗਏ। ਸੋ ਇਹ ਦੋਸਤੋ ਹੁੰਦੀ ਆ ਸ਼ੇਅਰ ਔਰ ਇਹ ਜਿਹੜੀ ਕੀ ਆ ਆਪਣੀ ਸ਼ੇਅਰ ਮਾਰਕੀਟ ਦੀ ਤਾਕਤ, ਪਾਵਰ ਆ। ਸੋ ਜੇਕਰ ਤੁਸੀਂ ਇਹਨੂੰ ਸਬਰ ਨਾਲ ਚੱਲੂਗੇ, ਜੇਕਰ ਤੁਸੀਂ ਆਪਣੇ ਠੰਡੇ ਦਿਮਾਗ ਨਾਲ ਚੱਲੂਗੇ, ਕਿਉਂਕਿ ਜਿਹੜਾ ਕੰਮ ਆ ਨਾ ਉਹ ਹਮੇਸ਼ਾ ਦੋਸਤੋ ਇੱਕ ਤਰ੍ਹਾਂ ਦਾ ਨਹੀਂ ਰਹਿੰਦਾ। ਜੇ ਇਹ ਅੱਜ ਭੱਜ ਰਹੇ ਆ ਤੇ ਨਹੀਂ ਅੱਜ ਭੱਜ ਵੀ ਥੋੜ੍ਹਾ ਜਾਣਾ ਉੱਪਰ ਨੂੰ ਦੋਸਤੋ, ਨਹੀਂ ਥੱਲੇ ਵੀ ਆਉਣਾ ਹੁੰਦਾ। ਤੁਸੀਂ ਸੋਚਣਾ ਹੈ ਵੀ ਜੇਕਰ ਤੁਸੀਂ ਲੰਮੇ ਸਮੇਂ ਲਈ ਆਏ ਆ ਤੇ ਤੁਹਾਡੀ ਵੱਲੋਂ ਉੱਪਰ ਚੱਲ ਜਾ ਥੱਲੇ ਆ ਜਾ, ਸਾਨੂੰ ਨਹੀਂ ਦੋਸਤੋ ਚਿੰਤਾ। ਜੇਕਰ ਇਹਨਾਂ ਦਾ ਡਿਵੀਡੈਂਡ ਲੈਣਾ ਆ, ਜੇਕਰ ਤੁਸੀਂ ਸ਼ੇਅਰ ਸਪਲਿਟ ਦਾ ਫਾਇਦਾ ਲੈਣਾ, ਉਹ ਤਾਂ ਹੀ ਮਿਲ ਸਕਦਾ ਜੇਕਰ ਤੁਸੀਂ ਇਹਨਾਂ 'ਚ ਲੰਮੇ ਸਮੇਂ ਲਈ ਬੈਠੇ ਰਹੋਗੇ। ਜੇਕਰ ਅੱਜ ਆਏ ਕੱਲ੍ਹ ਨੂੰ ਕਹੀਏ ਅਸੀਂ ਇਹਨਾਂ ਵਿੱਚੋਂ ਸਾਰਾ ਕੁਝ ਲੈਣਾ, ਕੁਝ ਨਹੀਂ ਮਿਲਣਾ ਦੋਸਤੋ। ਮਤਲਬ ਜਿਹਨੀ ਵੱਡਾ ਮਾਲ ਹੋਲਡ ਕੀਤਾ ਹੁੰਦਾ ਉਹ ਕਿਉਂ ਨਹੀਂ ਵੇਚਦੇ ਜਦੋਂ ਬਹੁਤ ਥੱਲੇ ਵੀ ਚਲੇ ਜਾਂਦਾ? ਕਿਉਂਕਿ ਉਹਨਾਂ ਨੂੰ ਉਹ ਸ਼ੇਅਰ ਦਾ ਸਪਲਿਟ ਦਾ ਫਾਇਦਾ ਵੀ ਮਿਲਦਾ, ਉਹਨਾਂ ਨੂੰ ਡਿਵੀਡੈਂਡ ਵੀ ਆਉਂਦਾ, ਉਹ ਵੀ ਲੱਖਾਂ ਰੁਪਈਆਂ ਦੇ ਵਿੱਚ। ਸੋ ਇੱਦਾਂ ਹੀ ਦੋਸਤੋ ਜਿਹੜੀ ਕਹਾਣੀ ਆ ਸਾਡੇ ਆਮ ਬੰਦਿਆਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਉਹ ਦੇਖਦੇ ਆ ਬਸ ਅੱਜ ਸ਼ੇਅਰ ਵੱਧ ਗਿਆ ਘਟ ਗਿਆ, ਵੇਚ ਦੋ ਲੈ ਲਓ, ਵੇਚ ਦੋ ਲੈ ਲਓ। ਸੋ ਇਹ ਕੰਮ ਦੋਸਤੋ ਹੈਗਾ ਆ ਇੱਕ ਤਰ੍ਹਾਂ ਦਾ ਵੀ ਟੈਂਪਰੇਰੀ ਸਾਨੂੰ ਥੋੜ੍ਹੇ ਬਹੁਤੇ ਪੈਸੇ ਮਿਲ ਗਏ, ਠੀਕ ਵਾ, ਉਹ ਪੈਸੇ ਲੈ ਕੇ ਅਸੀਂ ਫੇਰ ਕਿੱਥੇ ਦੇਣੇ, ਅਸੀਂ ਦੂਜੇ ਦਿਨ ਫੇਰ ਇੱਥੇ ਆਉਣਾ, ਅਸੀਂ ਕਿਸੇ ਹੋਰ ਸ਼ੇਅਰ 'ਚ ਆ ਜਾਂਗੇ, ਉਹ ਦੇ ਕੇ ਅਸੀਂ ਗਵਾਣੇ ਹੀ ਆ ਸਮਾਂ, ਜੇ ਕਿਸੇ 'ਚੋਂ ਬਣ ਜਾਂਦੇ ਆ ਕਿਸੇ 'ਚੋਂ ਗਵਾਚ ਜਾਂਦੇ ਆ। ਕਿਉਂਕਿ ਇਹ ਮੈਂ ਤੁਹਾਨੂੰ ਆਪਣਾ ਨਿੱਜੀ ਤਜਰਬਾ ਦੱਸਦਾ, ਜੇਕਰ ਤੁਸੀਂ ਇੱਕ ਸ਼ੇਅਰ ਦੇ ਵਿੱਚ ਦੋਸਤੋ ਬਣੇ ਰਹਿੰਦੇ ਆ ਨਾ ਲੰਮੇ ਸਮੇਂ ਦੇ, ਤਾਂ ਕੰਪਨੀ ਤੁਹਾਨੂੰ ਨਾਰਾਜ਼ ਨਹੀਂ ਕਰਦੀ। ਤਾਂ ਪਹਿਲਾਂ ਜੇ ਕੇ ਟਾਇਰ ਉਹ ਦੇਖ ਲਓ, ਆਹ ਸੀਐਟ ਦੇਖ ਲਓ। ਸੋ ਇਹ ਕੰਪਨੀਆਂ ਤੁਹਾਨੂੰ ਫੋਰ ਐਗਜ਼ਾਮਪਲ ਦੱਸ ਰਿਹਾ ਦੋਸਤੋ, ਕਿਉਂਕਿ ਇਹ ਕੰਪਨੀਆਂ ਦਾ ਕੰਮ ਇੱਥੇ ਆਲ ਇੰਡੀਆ ਕਹਿ ਸਕਦੇ ਹਾਂ, ਵਿਦੇਸ਼ਾਂ 'ਚ ਕਈ ਕਈ ਮੁਲਕਾਂ 'ਚ ਇੱਥੋਂ ਬਣ ਕੇ ਟਾਇਰ ਬਾਹਰ ਜਾਂਦੇ ਆ। ਸੋ ਇਹ ਚੀਜ਼ਾਂ ਤੁਸੀਂ ਵੱਡੇ ਲੈਵਲ ਤੇ ਸੋਚ ਕੇ ਦੇਖੋ। ਤਾਂ ਗੱਲ ਕਰਾਂ ਟਾਟਾ ਮੋਟਰ ਬਾਰੇ, ਤੁਸੀਂ ਬਹੁਤ ਪੁੱਛਿਆ। ਟਾਟਾ ਮੋਟਰ ਦੋਸਤੋ ਇੱਕ ਇੱਦਾਂ ਦਾ ਸ਼ੇਅਰ ਆ ਜਿਸ ਵੇਲੇ ਨਾ ਇਹ ਇਹਦੇ ਮੰਦੇ 'ਚ ਸੀਗਾ ਤੇ ਉਸ ਵੇਲੇ ਨੂੰ ਸੌਆਂ 'ਚ ਵੀ ਕੋਈ ਜਿਹਨੂੰ ਕਹਿ ਲਾ ਵੀ ਨੱਬੇ ਪਚਾਨਵੇਂ ਰੁਪਏ 'ਚ ਨੂੰ ਵੀ ਕੋਈ ਨਹੀਂ ਖਰੀਦਦਾ ਸੀਗਾ, ਉਸ ਵੇਲੇ ਸ਼ੇਅਰ ਮਾੜਾ ਲੱਗਦਾ ਸੀ। ਹੁਣ ਦੇਖੋ ਸਾਰਿਆਂ ਨੂੰ ਸ਼ੇਅਰ ਇਹ ਕਿੰਨਾ ਸੋਹਣਾ ਲੱਗਦਾ ਜੀ, ਟਾਟਾ ਮੋਟਰ, ਟਾਟਾ ਮੋਟਰ, ਕਿਉਂਕਿ ਰਾਈਜ਼ ਕਰ ਚੁੱਕਾ ਹੈ। ਸਾਨੂੰ ਹਮੇਸ਼ਾ ਚੀਜ਼ ਉਹ ਦਿਖਦੀ ਹੈ ਜਿਹੜੀ ਚੜ੍ਹ ਜਾਂਦੀ ਆ, ਤੇ ਆਪਾਂ ਉਹ ਚੀਜ਼ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜੀ ਥੱਲੇ ਮਿੱਟੀ ਦੇ ਥੱਲੇ ਦੱਬੀ ਹੋਈ ਆ ਤੇ ਉਹਦੀ ਉਹਦੇ ਵਿੱਚ ਗੁਣ ਆ, ਤੇ ਉਹ ਗੁਣ ਆਉਣ ਵਾਲੇ ਦਿਨਾਂ 'ਚ ਉੱਪਰ ਜਾਣਗੇ। ਸੋ ਉਹ ਚੀਜ਼ਾਂ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਿਹਾ। ਬਹੁਤੀ ਦੂਰ ਕਹਿ ਜਾਣਾ ਦੋਸਤੋ, ਤੁਹਾਨੂੰ ਮੈਂ ਥੋੜ੍ਹੇ ਦਿਨ ਪਹਿਲਾਂ ਦਾ ਇੱਥੇ ਦੱਸਦਾ ਹੁੰਦਾ ਸੀ ਜਦੋਂ ਐਲ ਐਲ I C ਹੈ ਜਿਹੜਾ ਇਹ ਤਕਰੀਬਨ ਤਕਰੀਬਨ ਕਹਿ ਲਓ ਵੀ ਇਹ ਨਾ ਪੰਜ ਸਾਢੇ ਪੰਜ ਸੌ ਦੇ ਲਾਗੇ ਛਾਗੇ, ਤਕਰੀਬਨ ਪੰਜ ਸਾਢੇ ਪੰਜ ਸੌ ਦੇ ਲਾਗੇ ਛਾਗੇ ਆਇਆ ਵਾ ਸੀਗਾ ਇੱਥੇ ਐਸ ਐਸ ਤੇ, ਠੀਕ ਆ। ਤੇ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਦੋਸਤੋ, ਇਹਨੂੰ ਆਪਣੀ ਲਿਸਟ ਦੇ ਵਿੱਚ ਰੱਖਣਾ। ਹੁਣ ਐਲ I C ਨੇ ਪੰਜ ਸੌ ਤੋਂ ਅੱਠ ਸੌ ਰੁਪਈਆ ਥੋੜੇ ਦਿਨਾਂ 'ਚ ਕਵਰ ਕਰ ਲਿਆ, ਠੀਕ ਆ, ਇੱਥੇ ਦਾ ਟਾਰਗੇਟ ਪੂਰਾ ਕਰ ਲਿਆ। ਤੇ ਜਦੋਂ ਇਹ ਐਲ I C ਉੱਪਰ ਚਲੇ ਗਿਆ, ਰਾਈਜ਼ ਕਰ ਗਿਆ, ਹੁਣ ਇਹ ਸਭ ਨੂੰ ਦਿਖਣ ਲੱਗ ਪਿਆ। ਪਰ ਜਦੋਂ ਇਹ ਥੱਲੇ ਸੀਗਾ ਉਸ ਵੇਲੇ ਕਿਸੇ ਨੂੰ ਨਹੀਂ ਦਿਖਿਆ, ਕਿਉਂਕਿ ਇਹ ਚੀਜ਼ਾਂ ਦੋਸਤੋ ਸਾਨੂੰ ਬਾਅਦ 'ਚ ਪਤਾ ਲੱਗਦੀਆਂ। ਤੇ ਇਸ ਲਈ ਇਹਨਾਂ ਚੀਜ਼ਾਂ ਦਾ ਦੋਸਤੋ ਖਿਆਲ ਰੱਖਿਆ ਕਰੋ। ਆਪਣੀ ਇਹਨਾਂ ਜਿਹੜੀ ਵੀ ਕੋਈ ਕੰਪਨੀ ਤੁਸੀਂ ਖਰੀਦਦੇ ਆ ਤੇ ਉਹਨੂੰ ਵਾਚ ਕਰੋ ਚੰਗੀ ਤਰ੍ਹਾਂ, ਤੇ ਉਹਦਾ ਸਹੀ ਸਮਾਂ ਜਿਹੜਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਦੋਂ ਤੁਸੀਂ ਉਹ ਚੀਜ਼ ਖਰੀਦਣੀ ਆ, ਕੋਈ ਵੀ ਸ਼ੇਅਰ ਆ। ਬਾਕੀ ਦੋਸਤੋ ਗੱਲ ਇਹ ਆ ਵੀ ਜਿਹੜੀ ਵੀ ਕੋਈ ਤੁਸੀਂ ਨਾ ਆਪਣੀ ਇਨਵੈਸਟਮੈਂਟ ਕਰਨੀ ਆ, ਆਪਣੀ ਇਨਵੈਸਟਮੈਂਟ ਕਰਨ ਤੋਂ ਪਹਿਲਾਂ ਕਿਸੇ ਦੀ ਸਲਾਹ ਜ਼ਰੂਰ ਲਓ ਜਿਹੜਾ ਬੰਦਾ ਸੇਬੀ ਦਾ ਲਾਇਸੈਂਸ ਹੋਵੇ। ਤੋਂ ਅਸੀਂ ਆ ਜਿਹੜੇ ਕੋਈ ਬ੍ਰੋਕਰ ਨਹੀਂ ਹੈਗੇ, ਅਸੀਂ ਸੇਬੀ ਦੇ ਏਜੰਟ ਨਹੀਂ ਹੈਗੇ, ਤੇ ਅਸੀਂ ਆ ਜਿਹੜੀ ਇਹ ਵੀਡੀਓ ਬਣਾਈ ਦੀ ਆ ਸਿਰਫ ਔਰ ਸਿਰਫ ਜਨਰਲ ਨੌਲੇਜ ਦੇ ਲਈ ਬਣਾਈ ਦੀ ਆ। ਸੋ ਤੁਹਾਨੂੰ ਜੇਕਰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤੇ ਲਾਈਕ ਔਰ ਸ਼ੇਅਰ ਜ਼ਰੂਰ ਕਰਕੇ ਜਾਣਾ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਪੰਜਾਬੀ ਭਰਾ ਭੈਣਾਂ ਬੈਠੀਆਂ ਨਾ, ਸੋ ਉਹਨਾਂ ਨੂੰ ਇਹਦੇ ਵਿੱਚ ਦਿਲਚਸਪੀ ਹੋਵੇ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਜੀ ਵੀ ਸ਼ੇਅਰ ਮਾਰਕੀਟ ਕੁਛ ਹੈਗੀ ਆ। ਕਿਉਂਕਿ ਪ੍ਰੋਬਲਮ ਇਹ ਆ ਵੀ ਦੋਸਤੋ ਸਾਡੇ ਕੋਲ ਬਾਹਰ ਜਾਣੇ ਨੂੰ ਪੈਸੇ ਬਹੁਤ ਆ, ਭਾਵੇਂ ਕੈਨੇਡਾ, ਅਮਰੀਕਾ, ਇਟਲੀ ਕਿਤੇ ਜਾਣਾ ਹੋਵੇ, ਨਿਊਜ਼ੀਲੈਂਡ, ਆਸਟ੍ਰੇਲੀਆ, ਤੇ ਜੇ ਕੋਈ ਏਜੰਟ ਸਾਨੂੰ ਕਹਿ ਦੇ ਨਾ ਵੀ ਯਾਰ ਦਸ ਵੀਹ ਲੱਖ ਰੁਪਈਆ ਲੱਗਣਾ, ਤੇ ਸਾਡੇ ਘਰ ਦੇ ਕਹਿ ਲਓ ਵੀ ਆਪਣੇ ਹਰੇਕ ਦੇ ਘਰ ਦੇ ਅੰਗੂਠਾ ਲਾਣੇ ਨੂੰ ਨਾ ਇੱਕ ਮਿੰਟ ਲਾਉਂਦੇ ਆ, ਕਹਿੰਦੇ ਕੋਈ ਨਹੀਂ ਪੁੱਤ ਜਾ ਅਮਰੀਕਾ, ਕੈਨੇਡਾ ਜਿੱਥੇ ਜਾਣਾ ਜਾ, ਖੇਤ ਵੇਚ ਦਿੰਦੇ, ਘਰ ਵੇਚ ਦਿੰਦੇ ਆ। ਪਰ ਜੇਕਰ ਉਹੀ ਕੋਈ ਬਿਰਲਾ ਜਾਂ ਬਿਰਲਾ ਕੋਈ ਪੁੱਤ ਕਹਿ ਦੇ ਵੀ ਮੈਂ ਸ਼ੇਅਰ ਮਾਰਕੀਟ ਦਾ ਕੰਮ ਕਰਨਾ, ਤਾਂ ਘਰ ਦੇ ਜਿਹੜੇ ਬਟੂਏ 'ਚ ਪੈਸੇ ਹੁੰਦੇ ਉਹ ਵੀ ਕੱਢ ਕੇ ਰੱਖ ਲੈਂਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਨਹੀਂ ਬਟੂਏ ਦੇ ਵਿੱਚ ਪਏ ਪੈਸੇ ਵੀ ਆਪਣੇ ਗਵਾਣੇ ਆ। ਤੇ ਉਹ ਕਿਉਂ? ਕਿਉਂਕਿ ਉਹਨਾਂ ਸਿਆਣਿਆਂ ਨੂੰ ਦੱਸਿਆ ਇਹ ਗਿਆ ਕਿ ਵੀ ਇਹ ਜੂਹਾ ਆ, ਕਿਉਂ ਉਹਨਾਂ ਨੂੰ ਕਦੇ ਬਿਜ਼ਨਸ ਸਮਝਾਇਆ ਨਹੀਂ ਗਿਆ, ਉਹਨਾਂ ਨੂੰ ਇਹ ਦੜਾ ਸੱਟੇ ਵਾਲਾ ਕੰਮ ਜਿਹੜਾ ਨਾ ਉਹਨੂੰ ਇਹੀ ਸਮਝਾਇਆ ਗਿਆ। ਸੋ ਦੋਸਤੋ ਉਹ ਇਹ ਨਹੀਂ ਹੈਗਾ। ਇਹ ਦੋ ਜਿਹੜੇ ਵੀ ਸਿਆਣੇ ਬਜ਼ੁਰਗ ਸੁਣਦੇ ਆ ਬਾਈ, ਮੇਰੀ ਬੇਨਤੀ ਆ ਜੀ ਤੁਹਾਡੇ ਅੱਗੇ ਹੱਥ ਜੋੜ ਕੇ, ਤੇ ਆਪਣੇ ਬੱਚਿਆਂ ਨੂੰ ਇਹ ਕੰਮ ਜ਼ਰੂਰ ਸਿਖਾ ਲਿਓ। ਤੇ ਇਹ ਬਿਜ਼ਨਸ ਆ, ਫਾਈਨੈਂਸ ਦੀ ਪੜ੍ਹਾਈ ਆ, ਤੇ ਇਹ ਪੜ੍ਹਾਈ ਕਾਲਜ ਔਰ ਸਕੂਲ ਦੇ ਨਾਲ ਨਾਲ ਤੁਸੀਂ ਕਰ ਸਕਦੇ ਆ। ਆਪਣੇ ਟੀਚਰਾਂ ਦੇ ਨਾਲ ਕੰਟੈਕਟ ਕਰੋ ਜਿਹੜੇ ਬੱਚੇ ਪੜ੍ਹਦੇ ਆ ਸਕੂਲਾਂ ਦੇ ਵਿੱਚ, ਕਾਲਜ ਦੇ ਵਿੱਚ, ਤੁਹਾਡੇ ਕੋਈ ਵੀ ਆ ਜਿਹੜੀ I T ਆ, ਇੱਥੇ ਵੀ ਆਪਣੇ ਅੱਜ ਜੇਕਰ ਤੁਹਾਨੂੰ ਨਹੀਂ ਪਤਾ ਇਹ ਕਿਵੇਂ ਕਰਨਾ ਤੇ ਆਪਣੇ ਟੀਚਰਾਂ ਨੂੰ ਕੰਟੈਕਟ ਕਰੋ ਤੇ ਉਹ ਤੁਹਾਨੂੰ ਜਾਣਕਾਰੀ ਦੇਣਗੇ। ਜੇਕਰ ਉਹਨਾਂ ਨੂੰ ਪ੍ਰੋਪਰ ਜਾਣਕਾਰੀ ਨਹੀਂ ਹੋਊਗੀ, ਕਮ ਸੇ ਕਮ ਉਹ ਤੁਹਾਨੂੰ ਸਹੀ ਰਾਹ ਤੇ ਗਾਈਡ ਕਰਨਗੇ, ਕਿਉਂਕਿ ਉਹ ਟੀਚਰ ਆ। ਸੋ ਦੋਸਤੋ ਕਿਸੇ ਗਲਤ ਬੰਦੇ ਦੇ ਹੱਥ ਚੜ੍ਹਨ ਦੇ ਨਾਲੋਂ ਚੰਗਾ ਹੈ ਵੀ ਅਸੀਂ ਆਪਣਾ ਕੰਮ ਆਪਣੇ ਇੱਥੇ ਪੰਜਾਬ 'ਚ ਰਹਿ ਕੇ ਕਰੀਏ ਯਾਰ। ਤੇ ਘਰਦਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਨਿਆਣਿਆਂ ਦਾ ਥੋੜ੍ਹਾ ਜਿਹਾ ਹੌਸਲਾ ਅਫਜ਼ਾਈ ਲਈ ਇਸ ਕੰਮ 'ਚ ਜੇ ਬਿਜ਼ਨਸ 'ਚ ਆਉਂਦਾ ਕੋਈ ਉਹਦਾ ਸਾਥ ਦਿਓ। ਤੇ ਜਿੱਥੇ ਹੌਸਲਾ ਤੁਸੀਂ ਦਿਖਾਉਂਦੇ ਆ ਨਾ ਵੀ ਹਾਂ ਵੀ ਅੰਗੂਠਾ ਲਾ ਕੇ ਆਪਾਂ ਨਿਆਣੇ ਬਾਹਰ ਭੇਜਣੇ ਆ, ਕੋਈ ਗੱਲ ਨਹੀਂ, ਉਹ ਦੇਖੋ ਡੌਂਕੀਆਂ ਨਾਲ ਕਿੱਦਾਂ ਜਾਂਦੇ ਆ ਤੇ ਕਿੰਨੀ ਵੱਡੀ ਤਕਲੀਫ ਪ੍ਰੋਬਲਮ ਦੇ ਵਿੱਚ ਆਉਂਦੇ ਆ। ਸੋ ਉਹਦੇ ਨਾਲੋਂ ਚੰਗਾ ਹੈ ਵੀ ਤੁਸੀਂ ਥੋੜ੍ਹਾ ਜਿਹਾ ਇੱਕ ਦੋ ਪਰਸੈਂਟੇਜ ਉਸ ਬੱਚੇ ਤੇ ਵਿਸ਼ਵਾਸ ਕਰਕੇ ਉਹਨੂੰ ਥੋੜ੍ਹੇ ਜਿਹੇ ਪੈਸੇ ਦਿਓ ਵੀ ਹਾਂ ਵੀ ਆਪਣਾ ਕੰਮ ਕਰ ਬੱਚੇ, ਕੰਮ ਕਰ, ਠੀਕ ਆ। ਸੋ ਦੋਸਤੋ ਇਹ ਗੱਲਾਂ ਆ, ਤੇ ਜੇਕਰ ਤੁਸੀਂ ਇਹ ਸਿਰਫ ਸੁਣ ਕੇ ਕੱਢਣੀ ਆ ਤਾਂ ਫਿਰ ਕੁਝ ਵੀ ਨਹੀਂ ਹੈਗਾ, ਜੇਕਰ ਤੁਸੀਂ ਇਹਦੇ ਪਰ ਅਮਲ ਕਰਨਾ ਤੇ ਫਿਰ ਤੁਹਾਡੀ ਜ਼ਿੰਦਗੀ ਬਦਲ ਜਾਊਗੀ ਦੋਸਤੋ, ਗਾਰੰਟੀ ਆ। ਕਿਉਂਕਿ ਪੁਰਾਣੀਆਂ ਵੀਡੀਓ ਚੱਕ ਕੇ ਦੇਖ ਲਿਓ ਤੇ ਉਹ ਉਹ ਉਹਦੇ ਵਿੱਚ ਵੀ ਮੈਂ ਤੁਹਾਨੂੰ ਇਹੀ ਦੱਸਦਾ ਹੁੰਦਾ ਦੋਸਤੋ ਵੀ ਤੁਹਾਨੂੰ ਤੁਹਾਡੇ ਲਕਸ਼ ਤੋਂ ਭਟਕਾਉਣ ਵਾਲਾ ਕੋਈ ਨਹੀਂ ਹੈਗਾ। ਜੇਕਰ ਤੁਹਾਨੂੰ ਮੱਛੀ ਦੀ ਅੱਖ ਦਿਖਦੀ ਆ, ਜੇਕਰ ਮੱਛੀ ਦੇ ਆਲਾ ਦੁਆਲਾ ਤੁਸੀਂ ਦੇਖਣਾ ਆ, ਆਪਣਾ ਨਿਸ਼ਾਨਾ ਤੁਹਾਨੂੰ ਨਹੀਂ ਪਤਾ, ਤੇ ਫਿਰ ਤੁਹਾਨੂੰ ਕੋਈ ਜਿਤਾ ਨਹੀਂ ਸਕਦਾ। ਸੋ ਜਿੱਤ ਹਾਰ ਤੁਹਾਡੇ ਹੱਥ 'ਚ ਹੈ। ਸੋ ਆਓ ਦੋਸਤੋ, ਬਾਕੀ ਦੇ ਸਾਰੇ ਝਮੇਲੇ ਜਿਹੜੇ ਆ ਇੰਟਰਨੈਟ ਤੇ ਚੱਲਦੇ ਆ, ਰੀਲਾਂ ਰੂਲਾਂ ਬੰਦ ਕਰਕੇ ਦੋਸਤੋ ਬਿਜ਼ਨਸ ਵੱਲ ਨੂੰ ਸਿੱਧੇ ਹੋਈਏ। ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ। ਵੀਡੀਓ ਚੰਗੀ ਲੱਗੀ ਹੋਵੇ ਤੇ ਸਬਸਕ੍ਰਾਈਬ ਕਰਕੇ ਜਾਣਾ, ਲਾਈਕ ਠੋਕ ਕੇ ਜਾਣਾ ਤੇ ਸ਼ੇਅਰ ਵੀ ਕਰਨੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ।